ਇੱਕ ਮਿੰਟ ਦੇ ਵਿੱਚ ਸਾਨੂੰ ਥਾਣੇ ਚੋਂ ਬਾਹਰ ਲਿਆਂਦਾ। ਫਿਰ ਉਸ ਤੋਂ ਬਾਅਦ ਪੰਦਰਾਂ ਤਰੀਕ ਦੀ ਰਾਤ ਨੂੰ, ਅੱਜ ਚੌਥੇ ਮਹੀਨੇ ਦੀ ਪੰਦਰਾਂ ਤਰੀਕ ਦੀ ਰਾਤ ਨੂੰ ਇਹਨੂੰ ਢਾਇਆ ਗਿਆ। ਪਹਿਲਾਂ ਤੁਹਾਨੂੰ ਥਾਣੇ ਦੇ ਵਿੱਚ ਐਸਐਚਓ ਸਾਹਿਬ ਨੇ ਵੀ ਕਿਹਾ ਸੀ ਵੀ ਨਾ ਤੁਸੀਂ ਛੇੜਖਾਨੀ ਕਰਨੀ ਹੈ, ਨਾ ਜਿਨ੍ਹਾਂ ਨੇ ਸਟੇ ਲਈ ਹੈ ਉਹਨਾਂ ਨੇ ਕਰਨੀ ਹੈ। ਅਸੀਂ ਤਾਂ ਨਹੀਂ ਕੀਤਾ, ਪਰ ਅਸੀਂ ਪ੍ਰਧਾਨ ਸਾਹਿਬ ਦਾ ਨਾਂ ਲਿਖਾਇਆ ਵੀ ਇਹਨਾਂ ਨੇ ਸਾਡੀ ਸਟੇ ਵੀ ਲਈ ਹੈ, ਵੀ ਇਹ ਕਰਵਾ ਰਹੇ ਆ। ਤਾਂ ਜੋ ਸਾਡੇ ਪਿੰਡੋਂ ਫੋਨ ਜਾਂਦੇ ਆ ਵੀ ਇਹ ਨਵੀਂ ਜਗ੍ਹਾ ਬਣਨੀ ਚਾਹੀਦੀ ਹੈ। ਇਹ ਤਾਂ ਅਸੀਂ ਪ੍ਰਧਾਨ ਸਾਹਿਬ ਦੇ ਨਾਲ ਲਿਖਾ ਸਕਦੇ ਨਾ, ਹੋਰ ਕਿਹਦਾ ਲਿਖਾ ਸਕਦੇ ਜੀ? ਠੀਕ ਹੈ ਨਾ? ਅੱਛਾ, ਉਸ ਤੋਂ ਬਾਅਦ ਸੋਲਾਂ ਨੂੰ ਲੰਘਿਆ, ਹਜ਼ੂਰ ਸਾਹਿਬ ਗਏ ਸੀ, ਅਨੰਦਪੁਰ ਸਾਹਿਬ ਗਏ ਸੀ। ਸਤਾਰਾਂ ਦੀ ਗਿਆਰਾਂ ਵਜੇ ਨੂੰ ਜਾ ਕੇ ਅਸੀਂ ਉੱਥੇ ਰਿਪੋਰਟ ਦਰਜ ਕਰਵਾਈ ਐਸਓਚਓ ਸਾਹਿਬ ਨੂੰ, ਨਾਂ ਵੀ ਲਿਖਾਤਾ, ਸਾਰਾ ਕੁਝ ਕਰਤਾ। ਅੱਜ ਤਰੀਕ ਮੰਨ ਲਓ ਕਿੰਨੀ ਬਾਈ ਹੋ ਗਈ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਆਪਣੇ ਤੇ ਮਾਰ ਕਰ ਰਿਹਾ ਕਿ ਨਹੀਂ ਕਰ ਰਿਹਾ? ਠੀਕ ਹੈ ਜੀ। ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਵੀ ਸਾਡਾ ਸਾਥ ਦੇਵੋ। ਅੱਜ ਇੱਥੇ ਨਹੀਂ ਇੱਥੇ ਹੋ ਰਿਹਾ ਤੇ ਤੁਹਾਡੇ ਪਿੰਡਾਂ 'ਚ ਵੀ ਹੋਣਗੀਆਂ ਗੱਲਾਂ। ਠੀਕ ਹੈ ਜੀ। ਹੁਣ ਇੱਥੇ ਲੜਾਉਣ ਦੀ ਖਾਤਰ ਕੋਈ ਕਹਿੰਦਾ ਲੁੱਟ ਨਹੀਂ ਹੋ ਗਈ, ਕੋਈ ਨਸ਼ਾ ਢਾਹ ਗਿਆ, ਬਿਲਕੁਲ ਗਲਤ ਹੈ ਜੀ। ਕੋਈ ਨਸ਼ਾ ਨਹੀਂ ਢਾਇਆ, ਕਿਸੇ ਨੇ ਰੌਣਾ ਨਹੀਂ ਢਾਇਆ। ਇਹ ਜਿਹਨੇ ਢਾਇਆ ਉਹਨੂੰ ਦੁੱਖ ਹੈ, ਬਾਕੀ ਜਿਹੜਾ ਅਸੀਂ ਨਾਂ ਲਿਖਾਇਆ ਉਹਨਾਂ ਦੇ ਵਿੱਚ ਹੱਕ ਹੈ। ਠੀਕ ਹੈ ਜੀ। ਅਸੀਂ ਅਸੀਂ ਕਹਿੰਦੇ ਵੀ ਸਾਡੇ ਨਾਲ ਸਾਥ ਦੇਵੋ। ਆਪਾਂ ਪੁਲਿਸ ਮੁਲਾਜ਼ਮ ਨੂੰ ਕਹਿਣਾ ਵੀ ਇਹ ਛੇਤੀ ਤੋਂ ਛੇਤੀ ਬੰਦਾ ਚੱਕਿਆ ਜਾਵੇ, ਸਾਡੇ ਮੂਹਰੇ ਲਿਆਂਦਾ ਜਾਵੇ ਜੀ। ਠੀਕ ਹੈ ਜੀ। ਬਾਕੀ ਬਾਹਰੋਂ ਆਏ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।